ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਦੇ ਹਾਂ ਮੋਟਾਪੇ ਤੋਂ ਮੁਕਤੀ, ਭਾਗ ਨੰਬਰ ਪੰਜ ਪੁਆਇੰਟ ਇੱਕ, ਭਾਰ ਤੋਲਣਾ। ਭਾਰ ਤੋਲਣ ਵਾਲੀ ਮਸ਼ੀਨ ਦੀ ਮਦਦ ਨਾਲ ਸਰੀਰਕ ਵਜ਼ਨ ਦੇਖਣਾ ਆਮ ਲੋਕਾਂ ਵਿੱਚ ਸਭ ਤੋਂ ਵੱਧ ਵਰਤਿਆ ਜਾਣ ਵਾਲਾ ਤਰੀਕਾ ਹੈ। ਹਾਲਾਂਕਿ ਇਸ ਤਰੀਕੇ ਨਾਲ ਸਾਨੂੰ ਕੁੱਲ ਭਾਰ ਵਿੱਚੋਂ ਚਰਬੀ ਦਾ ਭਾਰ ਵੱਖਰਾ ਪਤਾ ਨਹੀਂ ਚੱਲਦਾ, ਪਰ ਫਿਰ ਵੀ ਅਸੀਂ ਇਸ ਮਸ਼ੀਨ ਨੂੰ ਬਹੁਤ ਜ਼ਿਆਦਾ ਯੂਜ਼ ਕਰਦੇ ਹਾਂ। ਹੁਣ ਸਰੀਰਕ ਵਜ਼ਨ ਤੋਲਣ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਬਹੁਤ ਜ਼ਰੂਰੀ ਹੈ ਕਿ ਸਾਡੇ ਕੱਦ ਅਤੇ ਸਾਡੀ ਉਮਰ ਦੇ ਹਿਸਾਬ ਨਾਲ ਸਾਡਾ ਵਜ਼ਨ ਕਿੰਨਾ ਹੋਣਾ ਚਾਹੀਦਾ ਹੈ। ਇਸ ਬਾਰੇ ਜਾਣਨ ਵਿੱਚ ਅੱਗੇ ਦਿੱਤਾ ਹੋਇਆ ਟੇਬਲ ਸਾਡੀ ਮਦਦ ਕਰ ਸਕਦਾ ਹੈ। ਜ਼ਰੂਰੀ ਨਹੀਂ ਕਿ ਤੁਹਾਡਾ ਭਾਰ ਜਰਾ ਵੀ ਇੱਧਰ-ਉੱਧਰ ਨਾ ਹੋਵੇ, ਦੋ ਤੋਂ ਚਾਰ ਕਿਲੋ ਭਾਰ ਉੱਪਰ ਹੇਠਾਂ ਹੋ ਸਕਦਾ ਹੈ। ਸਰੀਰਕ ਤੰਦਰੁਸਤੀ ਨੂੰ ਨਾਪਣ ਦਾ ਇਹ ਸਭ ਤੋਂ ਸਟੀਕ ਤਰੀਕਾ ਨਹੀਂ ਹੈ। ਸਭ ਤੋਂ ਵਧੀਆ ਤਰੀਕੇ ਬਾਰੇ ਆਪਾਂ ਅੱਗੇ ਗੱਲ ਕਰਾਂਗੇ। ਅਸੀਂ ਆਪਣਾ ਭਾਰ ਹਫ਼ਤੇ ਵਿੱਚ ਕਿਸੇ ਇੱਕ ਮਿੱਥੇ ਦਿਨ, ਜਿਵੇਂ ਐਤਵਾਰ ਦੇ ਦਿਨ ਸਵੇਰੇ ਉੱਠਣ ਸਾਰ ਤੋਲਣਾ ਹੈ। ਕਾਫੀ ਮੋਟੇ ਲੋਕਾਂ ਦਾ ਭਾਰ ਸੌ ਕਿਲੋ ਤੋਂ ਉੱਪਰ ਵਜ਼ਨ ਵਾਲੇ ਸ਼ੁਰੂਆਤੀ ਦੋ ਤਿੰਨ ਹਫ਼ਤਿਆਂ ਵਿੱਚ ਕਈ ਕਾਰਨਾਂ ਕਰਕੇ ਬਹੁਤ ਤੇਜ਼ੀ ਨਾਲ ਵਜ਼ਨ ਘਟਾਉਂਦੇ ਨੇ। ਸ਼ੁਰੂਆਤੀ ਦੌਰ ਤੋਂ ਬਾਅਦ ਜੇ ਤੁਸੀਂ ਸਹੀ ਖੁਰਾਕ ਖਾਣੀ ਅਤੇ ਕਸਰਤ ਕਰਨੀ ਜਾਰੀ ਰੱਖਦੇ ਹੋ, ਤਾਂ ਭਾਰ ਚਰਬੀ ਦਾ ਘਟਣ ਦੀ ਸਹੀ ਰਫ਼ਤਾਰ ਹਫ਼ਤੇ ਵਿੱਚ ਲਗਭਗ ਅੱਧਾ ਕਿਲੋ ਤੋਂ ਲੈ ਕੇ ਇੱਕ ਕਿਲੋ ਦੇ ਵਿੱਚ ਹੋਵੇਗੀ। ਹੋ ਸਕਦਾ ਕਿ ਤੁਹਾਨੂੰ ਇਹ ਰਫ਼ਤਾਰ ਧੀਮੀ ਲੱਗੇ, ਪਰ ਜ਼ਰਾ ਸੋਚੋ, ਜੇ ਹਫ਼ਤੇ ਵਿੱਚ ਅਸੀਂ ਇੱਕ ਕਿਲੋ ਵਜ਼ਨ ਘਟਾਉਂਦੇ ਹਾਂ ਅਤੇ ਉਹ ਸਿਰਫ ਤੇ ਸਿਰਫ ਚਰਬੀ ਦਾ ਭਾਰ ਹੈ, ਤਾਂ ਤੁਹਾਡੇ ਪੇਟ ਦਾ ਘੇਰਾ ਬੜੇ ਆਰਾਮ ਨਾਲ ਅੱਧਾ ਤੋਂ ਇੱਕ ਇੰਚ ਤੱਕ ਘਟ ਗਿਆ ਹੋਵੇਗਾ ਅਤੇ ਹਫ਼ਤੇ ਵਿੱਚ ਹੀ ਤੁਹਾਡੇ ਸਰੀਰ ਦੀ ਦਿੱਖ ਬਹੁਤ ਵਧੀਆ ਅਤੇ ਪਤਲੀ ਲੱਗਣ ਲੱਗ ਜਾਵੇਗੀ। ਨੋਟ ਕਰਨ ਵਾਲੀ ਗੱਲ ਇਹ ਹੈ ਕਿ ਅੱਧਾ ਕਿਲੋ ਤੋਂ ਲੈ ਕੇ ਇੱਕ ਕਿਲੋ ਤਾਂ ਸਿਰਫ ਚਰਬੀ ਘਟੇਗੀ। ਕੁੱਲ ਸਰੀਰਕ ਵਜ਼ਨ ਵਿੱਚ ਗਿਰਾਵਟ ਇਸ ਤੋਂ ਵੱਧ ਵੀ ਹੋ ਸਕਦੀ ਹੈ, ਕਿਉਂਕਿ ਫਾਲਤੂ ਚਰਬੀ ਨੂੰ ਜਮ੍ਹਾਂ ਕਰਕੇ ਰੱਖਣ ਵਾਲੀਆਂ ਕੋਸ਼ਿਕਾਵਾਂ ਵੀ ਚਰਬੀ ਘਟਣ ਦੇ ਨਾਲ ਹੀ ਨਸ਼ਟ ਹੁੰਦੀਆਂ ਹਨ। ਦੂਸਰੀ ਗੱਲ, ਕਈ ਵਾਰ ਇੰਜ ਵੀ ਹੋ ਜਾਂਦਾ ਕਿ ਸਹੀ ਖੁਰਾਕ ਸ਼ੁਰੂ ਕਰਨ ਤੇ ਸਰੀਰਕ ਸੈੱਲ ਚਰਬੀ ਤਾਂ ਛੱਡ ਦਿੰਦੇ ਨੇ, ਪਰ ਦੋ ਹਫ਼ਤਿਆਂ ਤੱਕ ਵੀ ਉਸ ਦੀ ਜਗ੍ਹਾ ਪਾਣੀ ਭਰ ਕੇ ਸਾਂਭੀ ਰੱਖਦੇ ਨੇ। ਮਤਲਬ ਚਰਬੀ ਤਾਂ ਖੁਰ ਰਹੀ ਹੁੰਦੀ ਹੈ, ਪਰ ਕੰਡੇ ਤੇ ਭਾਰ ਘਟਿਆ ਨਜ਼ਰ ਨਹੀਂ ਆਉਂਦਾ। ਮਤਲਬ ਕਿ ਜਦੋਂ ਅਸੀਂ ਵਜ਼ਨ ਤੋਲਣ ਜਾਂਦੇ ਹਾਂ, ਉਦੋਂ ਸਾਡਾ ਭਾਰ ਓਨਾ ਹੀ ਰਹਿੰਦਾ। ਇਹ ਦੇਖ ਕੇ ਬਹੁਤ ਸਾਰੇ ਲੋਕ ਪਹਿਲੇ ਹਫ਼ਤੇ ਜਾਂ ਦਸ ਦਿਨ ਵਿੱਚ ਹੀ ਹੌਸਲਾ ਛੱਡ ਦਿੰਦੇ ਨੇ, ਪਰ ਉਹ ਪਾਣੀ ਵੀ ਸਾਡੇ ਸੈੱਲ ਨੇ ਲਗਭਗ ਤੀਜੇ ਹਫ਼ਤੇ ਦੀ ਸ਼ੁਰੂਆਤ ਵਿੱਚ ਛੱਡਣਾ ਹੁੰਦਾ। ਕਹਿਣ ਤੋਂ ਭਾਵ ਹੈ, ਜਿਨ੍ਹਾਂ ਲੋਕਾਂ ਦਾ ਵਜ਼ਨ ਪਹਿਲੇ ਹਫ਼ਤੇ ਵਿੱਚ ਨਹੀਂ ਘਟਿਆ, ਉਹਨਾਂ ਨੂੰ ਢੇਰੀ ਢਾਉਣ ਤੋਂ ਪਹਿਲਾਂ ਇੱਕ ਹੋਰ ਹਫ਼ਤੇ ਦੀ ਉਡੀਕ ਜ਼ਰੂਰ ਕਰ ਲੈਣੀ ਚਾਹੀਦੀ ਹੈ। ਬਾਕੀ ਤੀਸਰੇ ਕਾਰਨ ਨੂੰ ਸਮਝਾਉਣ ਲਈ ਮੈਂ ਸਵਾਲ ਦੇ ਰੂਪ ਵਿੱਚ ਇੱਕ ਉਦਾਹਰਨ ਪੇਸ਼ ਕਰਾਂਗਾ।
ਮੰਨ ਲਓ ਕਿ ਰਣਵੀਰ ਅਤੇ ਮਹੇਸ਼ ਦੋ ਆਦਮੀ ਹਨ। ਦੋਵਾਂ ਦਾ ਕੱਦ ਪੰਜ ਫੁੱਟ ਅੱਠ ਇੰਚ ਹੈ ਅਤੇ ਸਰੀਰਕ ਭਾਰ ਤਿਹੱਤਰ ਕਿਲੋ ਹੈ। ਕਹਿਣ ਤੋਂ ਭਾਵ ਹੈ ਕਿ ਕੱਦ ਅਤੇ ਸਰੀਰਕ ਵਜ਼ਨ ਬਿਲਕੁਲ ਬਰਾਬਰ ਨੇ। ਉਹਨਾਂ ਵਿੱਚੋਂ ਰਣਵੀਰ ਬਿਲਕੁਲ ਫਿੱਟ, ਸੁਡੌਲ ਸਰੀਰ ਵਾਲਾ ਅਤੇ ਪਤਲਾ ਨਜ਼ਰ ਆ ਰਿਹਾ ਹੈ, ਪਰ ਉਹੀ ਕੱਦ ਅਤੇ ਭਾਰ ਹੋਣ ਦੇ ਬਾਵਜੂਦ ਮਹੇਸ਼ ਦਾ ਪੇਟ ਬਾਹਰ ਨੂੰ ਨਿਕਲਿਆ ਹੋਇਆ ਹੈ। ਸ਼ਾਇਦ ਤੁਹਾਡੇ ਲਈ ਸਵਾਲ ਸਮਝਣਾ ਔਖਾ, ਚਲੋ ਸੌਖਾ ਕਰ ਦਿੰਦੇ ਹਾਂ। ਇੱਕ ਕਿਲੋ ਰੂੰ ਅਤੇ ਇੱਕ ਕਿਲੋ ਲੋਹੇ ਵਿੱਚੋਂ ਕਿਹੜੀ ਚੀਜ਼ ਵੱਧ ਜਗ੍ਹਾ ਘੇਰਦੀ ਹੈ? ਜਵਾਬ ਹੈ ਰੂੰ। ਬਿਲਕੁਲ ਇਸੇ ਤਰ੍ਹਾਂ ਜੇ ਮੈਂ ਆਪਣੇ ਸੱਜੇ ਹੱਥ ਵਿੱਚ ਇੱਕ ਕਿਲੋ ਚਰਬੀ ਫੜੀ ਹੋਵੇ ਅਤੇ ਖੱਬੇ ਹੱਥ ਵਿੱਚ ਬਰਾਬਰ ਭਾਰ ਦੀਆਂ ਮਾਸਪੇਸ਼ੀਆਂ ਫੜੀਆਂ ਹੋਣ, ਤਾਂ ਦੋਵਾਂ ਵਿੱਚੋਂ ਕਿਹੜੀ ਚੀਜ਼ ਜ਼ਿਆਦਾ ਜਗ੍ਹਾ ਘੇਰੇਗੀ? ਚਰਬੀ। ਚਰਬੀ ਹੀ ਵੱਧ ਜਗ੍ਹਾ ਘੇਰੇਗੀ, ਕਿਉਂਕਿ ਇਸ ਦੇ ਵਿੱਚ ਵੀ ਰੂੰ ਵਾਂਗ ਫੁਲਾਵਟ ਹੁੰਦੀ ਹੈ। ਚਰਬੀ ਦੇ ਮੁਕਾਬਲੇ ਮਾਸਪੇਸ਼ੀਆਂ ਸੰਘਣੀਆਂ ਹੁੰਦੀਆਂ ਹਨ, ਇਸ ਲਈ ਘੱਟ ਜਗ੍ਹਾ ਘੇਰਦੀਆਂ ਨੇ। ਸ਼ਾਇਦ ਹੁਣ ਤੁਹਾਨੂੰ ਪਹਿਲੇ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ। ਕਹਿਣ ਤੋਂ ਭਾਵ ਹੈ ਕਿ ਵੱਧ ਚਰਬੀ ਅਤੇ ਘੱਟ ਮਾਸਪੇਸ਼ੀਆਂ ਵਾਲਾ ਵਿਅਕਤੀ ਮੋਟਾ ਨਜ਼ਰ ਆਵੇਗਾ, ਕਿਉਂਕਿ ਚਰਬੀ ਵੱਧ ਜਗ੍ਹਾ ਮੱਲਦੀ ਹੈ। ਘੱਟ ਚਰਬੀ ਅਤੇ ਵੱਧ ਮਾਸਪੇਸ਼ੀਆਂ ਵਾਲਾ ਵਿਅਕਤੀ ਪਤਲਾ ਅਤੇ ਚੁਸਤ ਫੁਰਤ ਦਿਖਾਈ ਦੇਵੇਗਾ। ਮੈਨੂੰ ਉਮੀਦ ਹੈ ਕਿ ਇਹ ਉਦਾਹਰਨ ਸਮਝਣ ਤੋਂ ਬਾਅਦ ਤੁਸੀਂ ਕੁੱਲ ਸਰੀਰਕ ਵਜ਼ਨ ਦਾ ਖਹਿੜਾ ਛੱਡ ਚਰਬੀ ਨੂੰ ਘਟਾਉਣ ਤੇ ਆਪਣਾ ਜ਼ੋਰ ਲਾਓਗੇ। ਸਾਡਾ ਮਕਸਦ ਚਰਬੀ ਘਟਾ ਕੇ ਪਤਲੇ ਹੋਣ ਦਾ ਹੈ, ਨਾ ਕਿ ਮਾਸਪੇਸ਼ੀਆਂ ਘਟਾ ਕੇ ਕਮਜ਼ੋਰ ਹੋਣ ਦਾ। ਜੇ ਹਾਲੇ ਵੀ ਤੁਹਾਨੂੰ ਕੰਡੇ ਤੇ ਆਪਣਾ ਭਾਰ ਘਟਿਆ ਹੋਇਆ ਦੇਖਣ ਤੱਕ ਹੀ ਮਤਲਬ ਹੈ, ਤਾਂ ਆਪਾਂ ਤੁਹਾਡੀ ਇੱਕ ਅੱਧੀ ਲੱਤ ਬਾਂਹ ਕੱਟ ਦਿੰਨੇ ਹਾਂ। ਦਸ ਕਿਲੋ ਦਾ ਫਰਕ ਤਾਂ ਪੈ ਹੀ ਜਾਵੇਗਾ। ਗੱਲ ਭਾਵੇਂ ਮਖੌਲ ਵਾਲੀ ਜਾਪਦੀ ਹੈ, ਪਰ ਅੱਗੇ ਜਾ ਕੇ ਤੁਸੀਂ ਸਮਝੋਗੇ ਜੋ ਬਾਜ਼ਾਰ ਵਿੱਚ ਵੇਚੀਆਂ ਜਾ ਰਹੀਆਂ ਜ਼ਿਆਦਾਤਰ ਖੁਰਾਕਾਂ ਸਾਡੇ ਸਰੀਰ ਦਾ ਇਹੀ ਕੁਝ ਕਰਦੀਆਂ ਨੇ, ਇਹੋ ਜਿਹਾ ਹੀ ਨੁਕਸਾਨ ਕਰਦੀਆਂ ਨੇ। ਤਾਂ ਦੋਸਤੋ, ਆਪਣੇ ਇਸ ਚੈਨਲ ਦੇ ਨਾਲ ਬਣੇ ਰਹੋ, ਇਸ ਆਡੀਓ ਨੂੰ ਸੁਣੋ ਅਤੇ ਅਪਲਾਈ ਕਰਕੇ ਦਿਮਾਗ ਨਾਲ ਯੂਜ਼ ਕਰੋ। ਵੀਡੀਓ ਬਹੁਤ ਹੈਲਪਫੁੱਲ ਹੈ। ਆਪਣੇ ਕੋਲੇ ਕੁਆਲਿਟੀ ਦੇ ਕੰਟੈਂਟ ਇੰਨੇ ਨਹੀਂ ਹੈਗੇ, ਜਿੰਨਾ ਕੁ ਸੋਰਸ ਹੈਗਾ ਉਨਾ ਕੁ ਸ਼ੁਰੂ ਕੀਤਾ। ਤੇ ਤੁਸੀਂ ਇਸ ਕਿਤਾਬ ਨੂੰ ਸੁਣੋ, ਤੁਹਾਨੂੰ ਰਿਜ਼ਲਟ ਵਧੀਆ ਮਿਲਣਗੇ। ਚੰਗੀ ਵੀਡੀਓ ਆ, ਚੰਗੀ ਵੀਡੀਓ ਨੂੰ ਪਿਆਰ ਦਿਓ। ਸਤਿ।